ਹਰ ਜਿਹੜੀ ਸੀਏ ਬੰਨੇ 100 ਗ੍ਰਾਮ ਹੈਰੋਨ ਪੜੀ ਐ ਕਿੱਥੋਂ ਪੜੀ ਐ ਕਿੰਨੇ ਬੰਦੇ ਰੈਸਟ ਕੀਤੇ ਸਾਕ ਮਾਨਯੋਗ ਐਸਐਸਪੀ ਸਾਹਿਬ ਮਟੰਡਾ ਸ਼੍ਰੀ ਦੀਪਿਕ ਪਾਰਕ ਆਈਕੇ ਸਾਹਿਬ ਵੱਲੋਂ ਨਸ਼ੀਲੇ ਪਦਾਰਥ ਦਾ ਕਾਰੋਬਾਰ ਕਰਨ ਵਾਲੇ ਅਤੇ ਨਸ਼ੇੜੀਆਂ ਵਿਰੁੱਧ ਇੱਕ ਵਿਸ਼ੇਸ਼ ਮਹਿਮ ਚਲਾਈ ਆ ਮੜੇ ਅਨੁਸਾਰਬੱਦ ਉਸ ਤਹਿਤ ਕਾਰਵਾਈ ਕਰਦੇ ਸੀਐਸਟਾਫ ਮਨ ਇੰਸਪੈਕਟਰ ਜਸਵਿੰਦਰ ਸਿੰਘ ਦੀ ਟੀਮ ਨੇ ਦੋ ਬੰਦਿਆਂ ਨੂੰ ਕਾਬੂ ਕੀਤਾ ਵਾ ਇੱਚ ਜਸਵਿੰਦਰ ਸਿੰਘ ਸੋਨੀ ਤੇ ਬਲਵਿੰਦਰ ਸਿੰਘ ਬੰਟੀ ਆ ਇਹਨਾਂ ਨੂੰ ਸਿਵਲਸਟ੍ਰੋਲ ਮਟੰਡਾ ਦੇ ਨੇੜੇ ਕਾਬੂ ਕੀਤਾ ਅਤੇ ਇਹਨਾਂ ਕੋਲ ਸੌਗਰਾਮ ਹਿਰਵਨ ਬਰਾਮਦ ਕੀਤੀ ਗਈ ਇਹਨਾਂ ਦਾ ਪਹਿਲਾ ਕਤਲ ਹੈ ਸਰ ਉਹ ਅਸੀਂ ਰਿਕਾਰਡ ਚ ਚੈੱਕ ਕਰ ਰਹੇ ਆ ਜਿਹੜਾ ਹੁਣ ਰਿਕਵਰੀ ਹੋਈ ਆ ਮਕਦਮਾ ਨੰਬਰ 76 ਖਾਣਾ ਕਤਵਲ ਸਿਵਲ ਲਾਈਨ ਬਠਿੰਡੇ ਦੇ ਵਿੱਚ ਮਕਦਮਾ ਦਰਜ ਕੀਤਾ ਵਾ ਤੇ ਉਹਦੀ ਤਫਤੀਸ਼ ਚੱਲ ਰਹੀ ਆ ਇਹਨਾਂ ਦਾ ਰਮਣ ਲੈ ਕੇ ਕੁਝ-ਕੁਝ ਕਰਕੇ ਕਿੱਥੋਂ ਲੈ ਕੇ ਆਂਦੇ ਕਿਨੂੰ-ਕਿਨੂੰ ਸਪਲਾਈ ਕਰ ਰਹੇ ਆ ਉਹ ਸਾਰੀ ਪੜਤਾਲ ਕਰ ਰਹੇ ਆ